ਦੂਸਰਾ ਬਚਨ ਮਹਾਰਾਜ ਕਹਿੰਦੇ ਦਸਵੰਧ ਦੇਣਾ। ਆ ਹੁਣ ਬੜੇ ਮਤ ਨੇ ਇਹਦੇ ਉੱਤੇ ਵੀ ਦਸਵੰਧ ਜੀ ਪਹਿਲਾਂ ਸਾਰੇ ਖਰਚੇ ਕੱਢੋ, ਸਾਰੇ ਖਰਚੇ ਕੱਢ ਲਓ, ਅੰਤ ਵਿੱਚ ਤੁਹਾਡੇ ਕੋਲ 500 ਬਚ ਗਿਆ, ਉਹਦੇ ਚੋਂ ਦਸਵੰਧ ਕੱਢ ਦਿਓ 50 ਰੁਪਈਏ। ਦਸਵੰਧ ਦਾ ਮਤਲਬ ਕੀ ਹੈ? ਸਿੱਧੀ ਕੈਲਕੂਲੇਸ਼ਨ ਹੈ। ਦਸਵੰਧ ਦਾ ਅਰਥ ਕੀ ਹੈ? ਦਸਵਾਂ ਹਿੱਸਾ। ਗੁਰਸਿੱਖ ਜਿਹੜੀ ਕਿਰਤ ਕਰਦਾ ਹੈ, ਕਿਉਂ ਕਰਦਾ ਹੈ? ਕਿਉਂਕਿ ਚੰਗੀ ਜੇ ਬੁੱਧ ਹੈ ਤੇ ਗੁਰੂ ਦੀ ਕਿਰਪਾ, ਸਿੱਖ ਮਤ ਸਭ ਬੁੱਧ ਤੁਮਾਰੀ। ਆਪਣੇ ਪੱਲੇ ਕੁਝ ਵੀ ਨਹੀਂ ਸਮਝਦਾ ਗੁਰੂ ਦਾ ਸਿੱਖ। ਦੁਕਾਨ ਤੇ ਜਾ ਕੇ ਬਹਿੰਦਾ ਹੈ, ਚੰਗਾ ਕੰਮ ਚੱਲਦਾ ਤੇ ਪਹਿਲਾਂ ਕੁਰਸੀ ਤੇ ਬਹਿ ਕੇ ਉਸ ਮਾਲਕ ਦਾ ਸ਼ੁਕਰ ਕਰਦਾ, ਹਮਰੋ ਕਰਤਾ RAM Snehi. ਪਾਤਸ਼ਾਹ ਮੈਂ ਸਕਦਾ, ਇਹ ਤੇ ਤੇਰੀਆਂ ਹੀ ਖੇਡਾਂ ਨੇ ਸਾਰੀਆਂ। ਇਸੇ ਤਰ੍ਹਾਂ ਪ੍ਰਸ਼ਾਦਾ ਛਕਣ ਲੱਗਿਆ ਕਹਿੰਦੇ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਹਰ ਕਾਰਜ ਵਿੱਚ ਗੁਰੂ ਨੂੰ ਅੱਗੇ। ਤੇ ਜਦੋਂ ਤਨਖਾਹ ਮਿਲ ਗਈ ਮਹੀਨੇ ਦੀ, ਉਹਦਾ ਦਸਵਾਂ ਹਿੱਸਾ ਗੁਰੂ ਨੂੰ ਤਾਂ ਦਿੰਦਾ ਹੈ, ਪਾਤਸ਼ਾਹ ਤੇਰਾ ਦਿੱਤਾ ਤੇ ਨਹੀਂ ਮੋੜ ਸਕਦੇ, ਪਰ ਮਹਾਰਾਜ ਤੇਰੀ ਦਿੱਤੀ ਕਿਰਤ ਹੈ, ਆ ਸੇਵਾ ਵਿੱਚ ਪਾ ਲਓ, ਸੇਵਾ 'ਚ ਪਾ ਲਓ। ਹੁਣ ਇਹ ਦਸਵੰਧ ਸਹੀ ਥਾਂ ਤੇ ਜਾਵੇ, ਗਲਤ ਥਾਂ ਨਹੀਂ ਜਾਣਾ ਚਾਹੀਦਾ। ਕਈ ਕਹਿੰਦੇ ਆ ਜੀ ਹਸਪੀਟਲਾਂ 'ਚ ਨਾ ਦਿਓ, ਇੱਥੇ ਨਾ ਕਰੋ, ਉੱਥੇ ਨਾ ਕਰੋ, ਕਿਉਂ ਨਾ ਦਿਓ? ਠੀਕ ਹੈ, ਤੁਸੀਂ ਪਰਚੀ ਨਾ ਕਟਾਓ, ਕਿਸੇ ਦਾ ਐਕਸਰਾ ਹੋਣਾ, ਕਿਸੇ ਦੀ ਕੋਈ ECG ਹੋਣੀ ਹੈ, ਕਿਸੇ ਨੂੰ ਕੋਈ ਲੋੜ ਪੈ ਗਈ, ਕੋਈ ਅਗਲਾ ਬੰਦਾ ਨਹੀਂ ਕੋਈ MRI ਕਰਾ ਸਕਦਾ, ਉਹਨੂੰ ਉਸ ਮੌਕੇ ਆਪਣੇ ਦਸਵੰਧ ਚੋਂ ਮਾਇਆ ਦੇ ਦੀ, ਉਹ ਗੁਰੂ ਨਾਨਕ ਦੇ ਮੂੰਹ 'ਚ ਹੀ ਪੈਣੀ ਹੈ। ਉਹ ਲੋੜਵੰਦ ਦੇ ਮੂੰਹ 'ਚ ਹੀ ਪਈ, ਗੁਰੂ ਦੇ ਮੂੰਹ 'ਚ ਹੈ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕੋ, ਫਿਰ ਉਹਦੇ ਵਿੱਚੋਂ ਜੇ ਮਾਇਆ ਰੱਖੀ ਹੈ, ਉਸ ਮਾਇਆ ਨੂੰ ਤੇਰੇ ਗੁਆਂਢ ਵਿੱਚ ਬੱਚਾ ਭੁੱਖਾ ਸੋ ਰਿਹਾ ਹੈ, ਉਹਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ ਪਈ, ਉਹਦਾ ਪਿਓ ਇਸ ਯੋਗ ਨਹੀਂ, ਜਾਂ ਕਹਿ ਲਓ ਕੋਈ ਸ਼ਰਾਬੀ ਕਬਾਬੀ ਹੈ, ਨਹੀਂ ਟੱਬਰ ਨੂੰ ਪਾਲਦਾ। ਤੂੰ ਚੱਲਿਆ darbar ਸਾਹਿਬ ਸੋਨਾ ਚੜਾਉਣ ਵਾਸਤੇ, ਗੁਆਂਢੀ ਤੇਰੇ ਪੁੱਤ ਭੁੱਖਾ ਸੁੱਤਾ ਪਿਆ, ਦੱਸ ਫਿਰ darbar ਸਾਹਿਬ ਗੁਰੂ ਰਾਮਦਾਸ ਜੀ ਕਹਿਣਗੇ ਨਹੀਂ? ਉਹ ਤੇਰੇ ਕੋਲ ਮੇਰਾ ਪੁੱਤ ਭੁੱਖਾ ਪਿਆ, ਦੋ ਦਾਣੇ ਉਹਦੇ ਮੂੰਹ 'ਚ ਪਾ ਦਿੰਦਾ, ਇੱਥੇ ਆਉਣ ਦੀ ਲੋੜ ਨਹੀਂ ਸੀ ਪੈਣੀ। ਇੱਕੋ ਗੱਲ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਮੈਂ ਬੜੀ ਵਾਰ ਕਿਹਾ, ਲੋੜਵੰਦ ਬੱਚੇ ਦੀ ਫੀਸ ਭਰ ਦੋ, ਤੁਹਾਡਾ ਦਸਵੰਧ ਗੁਰੂ ਨਾਨਕ ਦੀ ਜੇਬ ਵਿੱਚ ਹੈ, ਉਹ ਵੱਖਰੀ ਥਾਂ ਤੇ ਨਹੀਂ। ਹੁਣ ਇੱਥੇ ਕੋਈ ਬ੍ਰਾਹਮਣਵਾਦ ਨਹੀਂ ਵੀ ਗੁਰੂ ਸਾਹਿਬ ਨੇ ਬ੍ਰਾਹਮਣਾਂ ਵਾਂਗ ਬੰਨ ਦਿੱਤਾ ਵੀ ਸਿੱਖਾ ਤੂੰ ਵੀ ਇਹ ਦੇਣੇ ਹੀ ਦੇਣੇ ਨੇ, ਇਦਾਂ ਇਹ ਨਹੀਂ। ਮਹਾਰਾਜ ਨੇ ਬੰਧਨ ਨਹੀਂ ਪਾਇਆ।
ਫਰਕ ਹੈ ਦੋਨਾਂ ਚੀਜ਼ਾਂ ਵਿੱਚ। ਇੱਕ ਤਾਂ ਹੁੰਦਾ ਜੀ ਜਕੜਨ, ਵੀ ਫਸ ਗਏ ਸੰਗਲ ਵਿੱਚ। ਇੱਕ ਹੁੰਦਾ ਡਿਸਿਪਲਨ, ਵੀ ਇਹ ਤੇ ਅਸੀਂ ਕਰਨਾ ਹੀ ਕਰਨਾ ਹੈ। ਦੋਨਾਂ ਦੀ ਭਾਵਨਾ ਵਿੱਚ ਫਰਕ ਹੈ। ਗੱਲ ਉਹੀ ਹੈ, 20,000 ਪਿੱਛੋਂ 2000 ਕੱਢਿਆ, ਇੱਕ ਨੇ ਇਹ ਕਹਿ ਕੇ ਕੱਢਿਆ ਸਿਆਪਾ ਪਿਆ ਹੋਇਆ ਕੱਢਣਾ ਪੈਣਾ, ਇੱਕ ਨੇ ਇਹ ਕਹਿ ਕੇ ਕੱਢ ਦਿੱਤਾ ਵੀ ਇਹ ਤੇ ਪਹਿਲਾਂ ਗੁਰੂ ਦੇ ਨੇ, ਆਪਣੇ ਮਗਰੋਂ। ਕਿਹੜੀ ਗੱਲੋਂ? ਜੇ ਗੁਰੂ ਨੇ ਕਿਰਪਾ ਕੀਤੀ, ਚੰਗਾ ਸਰੀਰ ਚੱਲਿਆ ਤਾਂ ਹੀ ਚੰਗਾ ਕੰਮ ਹੋਇਆ। ਜੇ ਪਿੱਛੋਂ ਹੀ ਸੁੱਚ ਬੰਦ ਕਰਦੇ ਅਸੀਂ ਕੀ ਕਰ ਲਾਂਗੇ? ਆਖੋ satnam
ਸ਼੍ਰੀ waheguru.
ਅਧਰੰਗੀ ਹੋ ਗਿਆ, ਕੀ ਨੌਕਰੀ ਕਰਾਂਗੇ? ਤੇ ਉਹਦੀ ਕਿਰਪਾ ਹੈ, ਮਾਲਕ ਚਲਾ ਰਹੀ ਹੈ। ਤੇ ਗੁਰਮੁਖੋ ਦਸਵੰਧ ਜਿਹੜੇ ਕੱਢਦੇ ਨੇ ਨਾ, ਉਹਨਾਂ ਨੇ ਗੁਰੂ ਸਾਹਿਬ ਦੇਖੋ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਕਲੇਰਾਂ ਵਾਲੇ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ, ਭਲਿਓ ਘਰ ਤੋਂ ਓਨੀ ਦੂਰ ਗੁਰਦੁਆਰਾ ਹੈ ਤੇ ਓਨੀ ਦੂਰ ਡਾਕਟਰ ਦੀ ਦੁਕਾਨ ਹੈ। ਓਨੀ ਦੂਰ ਗੁਰਦੁਆਰਾ, ਓਨੀ ਦੂਰ ਡਾਕਟਰ ਦੀ ਦੁਕਾਨ। ਕਹਿੰਦੇ ਹੁਣ ਤੇਰੀ ਮਰਜ਼ੀ ਹੈ, ਡਾਕਟਰ ਕੋਲ ਜਾਣਾ ਹੀ ਕਿ ਗੁਰਦੁਆਰੇ ਜਾਣਾ ਹੀ। ਗੁਰੂ ਆਪਣਾ ਹਿੱਸਾ ਨਹੀਂ ਛੱਡਦਾ, ਗੁਰੂ ਨੇ ਤੇ ਆਪਣੀ ਵਸਤੂ ਲੈਣੀ ਲੈਣੀ ਹੈ। ਹੁਣ ਤੂੰ ਦੇਖ ਲੈ, ਸਿੱਧਾ ਹੀ ਗੁਰੂ ਦੀ ਗੋਲਕ ਚ ਪਾਉਣੀ ਹੈ ਕਿ ਡਾਕਟਰਾਂ ਦੇ ਰਾਹੀਂ ਲਵੇ। ਆਖੋ satnam
ਸ਼੍ਰੀ waheguru.
ਜਿਹੜੇ ਦਸਵੰਧ ਕੱਢਦੇ ਨੇ, ਘਰਾਂ 'ਚ ਦਲਿੱਦਰ ਨਹੀਂ ਪੈਂਦੇ, ਘਰਾਂ 'ਚ ਬਿਮਾਰੀਆਂ ਨਹੀਂ ਪੈਂਦੀਆਂ। ਕਿਉਂ? ਗੁਰੂ ਆਪ ਸਹਾਈ ਹੁੰਦਾ ਹੈ। ਦਸਵੰਧ ਦੋ ਨੇ, ਆਹ ਤੇ ਸੀ ਮਾਇਆ ਦਾ, ਦੂਜਾ ਦਸਵੰਧ ਹੈ ਸਮੇਂ ਦਾ, ਟਾਈਮ ਦਾ ਦਸਵੰਧ। ਸਮੇਂ ਦਾ ਦਸਵੰਧ ਵੀ ਸਿੱਖ ਨੇ ਕੱਢਣਾ। 24 ਘੰਟੇ ਤੈਨੂੰ ਪਰਮੇਸ਼ਰ ਨੇ ਦਿੱਤੇ, 24 ਘੰਟਿਆਂ ਦੇ ਵਿੱਚੋਂ 2.5 ਘੰਟੇ ਗੁਰੂ ਦੀ ਸੇਵਾ ਵਿੱਚ ਲਾ। ਜਿੱਥੇ 2.5 ਘੰਟੇ ਪਰਮੇਸ਼ਰ ਮੰਗਦਾ, ਤਕਰੀਬਨ ਸਵਾ ਘੰਟਾ 1.5 ਘੰਟਾ ਸਵੇਰ ਦੇ ਨਿਤਨੇਮ ਨੂੰ ਲੱਗਦਾ, ਜੇ ਵਿਧੀ ਪੂਰਵਕ ਹੋਵੇ। ਇੱਕ ਤਾਂ ਹੁੰਦਾ ਨੇ ਓੰਕਾਰ satnam ਕਰਤਾ ਉਹ ਤੋਂ ਫਾਹ ਹੀ ਵੜ ਦਿੰਦੇ ਨੇ ਬਾਣੀ ਦਾ। ਇੱਕ ਹੁੰਦਾ ਪਿਆਰ ਨਾਲ, ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ, ਕੱਲੇ ਕੱਲੇ ਲਗਾ ਮਾਤਰ ਬੋਲ ਕੇ ਸ਼ੁੱਧ ਬਾਣੀ ਉਚਾਰਨ ਕਰਨੀ। ਘੰਟਾ 1.5 ਘੰਟਾ ਨਿਤਨੇਮ ਨੂੰ ਲੱਗ ਜਾਂਦਾ। ਅੱਧਾ ਘੰਟਾ ਸ਼ਾਮ ਵੇਲੇ ਦੀਆਂ ਬਾਣੀਆਂ, ਅੱਧਾ ਘੰਟਾ kirtan ਸੁਣੇ ਤੇ ਅੱਧਾ ਘੰਟਾ ਸੇਵਾ ਕਰੇ। ਭਾਵੇਂ ਤੂੰ ਇੱਥੇ ਦਰੀਆਂ ਝਾੜ ਲੈ, ਭਾਵੇਂ ਤੂੰ ਜੋੜੇ ਸਾਫ਼ ਕਰ ਸੰਗਤ ਦੇ, ਭਾਵੇਂ ਸੰਗਤ ਦੇ ਜੂਠੇ ਭਾਂਡੇ ਮਾਂਜ ਲੋ, 2.5 ਘੰਟੇ ਦਸਵੰਧ ਕੱਢੀ ਜਾਓ। ਜਿੱਥੇ ਮਾਇਆ ਦਾ ਦਸਵੰਧ, ਉੱਥੇ ਸਮੇਂ ਦਾ ਵੀ ਦਸਵੰਧ ਜ਼ਰੂਰੀ ਹੈ। ਸਮੇਂ ਦਾ ਜਿਹੜੇ ਦਸਵੰਧ ਕੱਢਦੇ ਨੇ, ਉਹਨਾਂ ਦੇ ਕੱਲੇ ਕੱਲੇ ਸਮੇਂ ਵਿੱਚ ਗੁਰੂ ਆਪ ਖੜਦਾ ਹੈ। ਕੱਲੇ ਕੱਲੇ ਸਮੇਂ ਵਿੱਚ, ਭਾਵੇਂ ਉਹ ਬਿਪਤਾ ਦਾ ਸਮਾਂ, ਭਾਵੇਂ ਉਹ ਸੁੱਖਾਂ ਦਾ ਸਮਾਂ, ਹਰ ਸਮੇਂ ਗੁਰੂ ਤੇਰੇ ਨਾਲ ਹੋਏਗਾ ਜੇ ਤੂੰ ਗੁਰੂ ਦੇ ਸਮੇਂ ਦਾ ਦਸਵੰਧ ਕੱਢੀ ਜਾਏਗਾ। ਨੇਮ ਬਣਾਓ ਗੁਰਮੁਖੋ, ਕੀ ਫਾਇਦਾ ਜ਼ਿੰਦਗੀ ਐਵੇਂ ਹੀ ਕੱਢ ਦੇਣੀ ਹੈ ਸਾਰੀ, ਕਿੰਨੀ ਕੁ ਦੇਰ ਹੋਰ ਮਨਮੁਖਤਾਈ ਦੀ ਜੂਠ 'ਚ ਰਹਿਣਾ।
ਆਪੇ ਸੋਚੋ, ਕਿਸੇ ਦੀ 20 ਸਾਲ ਹੋ ਗਈ, ਕਿਸੇ ਦੀ 40 ਸਾਲ ਹੋ ਗਈ, ਕੋਈ 60 ਵੀ ਪਾਰ ਕਰ ਗਿਆ, ਕਈ 70 ਦੇ ਕੰਢੇ ਪਹੁੰਚ ਗਏ, ਹਜੇ ਵੀ ਠੇਕਿਆਂ ਵਾਲੀ ਝਾਕ ਹੈ ਸਾਡੀ। ਦਿਖਦਾ ਨਹੀਂ ਮਰਨਾ ਸਾਹਮਣੇ, ਮੌਤ ਨਜ਼ਰ ਨਹੀਂ ਆਉਂਦੀ। ਸਮਝੋ, ਗੁਰੂ ਦੇ ਬਚਨਾਂ ਨੂੰ ਮੰਨੋ, ਮੰਨ ਕੇ ਹੀ ਭਲਾ ਹੋਣਾ ਸਾਡਾ। ਸਤਿਗੁਰੂ ਦੇ ਕਿੰਨੀ ਕੁ ਦੇਰ ਹੋਰ ਆਪਾਂ ਇਦਾਂ ਹੀ ਕਾਵਾਂ ਕੁੱਤਿਆਂ ਸੱਪਾਂ ਸੂਰਾਂ ਵਾਂਗ ਜੀਣਾ? ਇਲਾਕੇ ਪਿੱਛੇ ਕੁੱਤੇ ਲੜੀ ਜਾਂਦੇ ਨੇ ਤੇ ਵੱਟਾਂ ਪਿੱਛੇ ਆਪਾਂ ਭਰਾ ਭਰਾ ਲੜੀ ਜਾਂਦੇ ਹਾਂ। ਕੀ ਹੈ? ਪਸ਼ੂਆਂ ਵਾਲਾ ਹੀ ਕੰਮ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਪਸ਼ੂਆਂ ਵਾਲਾ ਕੰਮ ਹੋਇਆ ਪਿਆ ਸਾਡਾ। ਵੈਰ ਵਿਰੋਧ ਕਾਮ ਕ੍ਰੋਧ ਆਹ ਚੀਜ਼ਾਂ ਵਿੱਚ ਹੀ ਫਸੇ ਹੋਏ ਆ। ਸੋ ਮੰਨੋ ਗੁਰੂ ਦੇ ਬਚਨ। ਟਾਈਮ ਮਿਲਿਆ ਤੁਹਾਨੂੰ, ਟਾਈਮ ਨੂੰ ਸਾਂਭੋ। ਕਬੀਰ ਲੂਟਨ ਹੈ ਤੋ ਲੂਟ ਲੈ, RAM ਨਾਮ ਹੈ ਲੂਟ, ਨਹੀਂ ਤਾਂ ਫਿਰ ਹੋਣਾ ਕੀ ਹੈ? ਹਾਂਜੀ, ਫਿਰ ਪਾਛੇ ਪਛਤਾਵੋਗੇ, ਫਿਰ ਪਾਛੇ ਪਛਤਾਵੋਗੇ।
ਫਿਰ ਪਾਛੇ ਪਛਤਾਹੋਗੇ, ਫਿਰ ਪਾਛੇ ਪਛਤਾਹੋਗੇ।
ਬੋਲੋ, ਗੱਜ ਕੇ ਬੋਲਿਆ ਕਰੋ। ਫਿਰ ਪਾਛੇ ਪਛਤਾਵੋਗੇ, ਫਿਰ ਪਾਛੇ ਪਛਤਾਵੋਗੇ।
ਫਿਰ ਪਾਛੇ ਪਛਤਾਹੋਗੇ, ਫਿਰ ਪਾਛੇ ਪਛਤਾਹੋਗੇ।
ਬੋਲੋ। ਜਬ ਪ੍ਰਾਣ ਜਾਏਂਗੇ ਛੂਟ, ਪ੍ਰਾਣ ਜਾਏਂਗੇ, ਪ੍ਰਾਣ ਜਾਏਂਗੇ, ਪ੍ਰਾਣ ਜਾਏਂਗੇ ਛੂਟ, ਫਿਰ ਪਾਛੇ ਪਛਤਾਵੋਗੇ, ਫਿਰ ਪਾਛੇ ਪਛਤਾਵੋਗੇ।
ਜਬ ਪ੍ਰਾਣ ਜਾਏਂਗੇ ਛੂਟ, ਫਿਰ ਪਾਛੇ ਪਛਤਾਹੋਗੇ, ਫਿਰ ਪਾਛੇ ਪਛਤਾਹੋਗੇ। ਫਿਰ ਪਾਛੇ ਪਛਤਾਹੋਗੇ।
ਕਬੀਰ ਲੂਟਨ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਵੋਗੇ ਜਬ ਪ੍ਰਾਨ ਜਾਏਂਗੇ ਛੂਟ। ਪਛਤਾਵਾ ਹੀ ਪੱਲੇ ਰਹਿ ਜਾਣਾ। ਮਹਾਰਾਜ ਕਹਿੰਦੇ ਦਸਵੰਧ ਦੇਣਾ ਗੁਰਸਿੱਖਾ, ਮਾਇਆ ਦਾ ਵੀ ਤੇ ਸਮੇਂ ਦਾ ਵੀ। ਮਾਇਆ ਦਾ ਦਸਵੰਧ ਥੋੜਾ ਹੋਵੇ ਸਰ ਜੇਗਾ ਕਿਸੇ ਹੱਦ ਤੱਕ। ਨਹੀਂ ਤੇਰੀ ਨੌਕਰੀ 25,000 ਵਾਲੀ, ਭਾਵੇਂ ਤੂੰ ਦਿਹਾੜੀ ਉਹ ਲਾਉਣਾ, ਦਸਵੰਧ ਮਾਇਆ ਦੀ ਗਿਣਤੀ ਭਾਵੇਂ ਥੋੜੀ ਹੋਵੇ ਸਰ ਜੇਗਾ, ਪਰ 2.5 ਘੰਟਿਆਂ ਤੋਂ ਥੋੜਾ ਹੋਵੇ ਫਿਰ ਨਹੀਂ ਸਰਨਾ। ਇਸ ਗੱਲ 'ਚ ਕੋਈ ਲਾੜ ਨਹੀਂ। ਆਪਾਂ ਬੱਚਿਆਂ ਨੂੰ ਕਹਿੰਦੇ ਆ ਨਾ, ਪੁੱਤਰਾ ਲਾਡ ਵਾਲੀ ਗੱਲ ਦਾ ਲਾੜ ਹੈ, ਦੂਜਾ ਕੋਈ ਲਾੜ ਨਹੀਂ ਇੱਥੇ। ਮਹਾਰਾਜ ਵੀ ਕਹਿੰਦੇ ਫਿਰ ਲਾੜ ਦੀ ਗੱਲ ਦਾ ਲਾੜ ਹੈ, ਤੈਨੂੰ ਗੱਡੀਆਂ ਦਿੱਤੀਆਂ, ਧੀਆਂ ਪੁੱਤਰ ਦਿੱਤੇ, ਚੰਗਾ ਪਰਿਵਾਰ ਦਿੱਤਾ, ਸਾਰਿਆਂ ਵਿੱਚ ਰਹਿ, ਲਾੜ ਇਸ ਗੱਲ ਦਾ। ਪਰ ਤੂੰ ਕਵੇਂ ਮੈਂ ਨਾਮ ਨਹੀਂ ਜਪਣਾ, ਇਹਦਾ ਕੋਈ ਲਾੜ ਨਹੀਂ, ਜਮਦੂਤਾਂ ਨੇ ਘੇਰ ਲੈਣਾ ਫਿਰ ਜਾ ਕੇ। ਇਹਦੇ ਵਿੱਚ ਕੋਈ ਲਿਹਾਜ਼ ਨਹੀਂ। ਗੁਰਮੁਖੋ, ਗੁਨਾਹ ਦੀ ਸਜ਼ਾ ਤੇ ਮਿਲਣੀ ਉਹ ਮਿਲਣੀ ਹੈ। ਦੋਖੀਆਂ ਗੁਰੂ ਦੇ, ਚੋਰ ਆ ਸੀ ਗੁਰੂ ਦੇ, ਜੇ ਸਮੇਂ ਦਾ ਦਸਵੰਧ ਨਹੀਂ ਕੱਢਦੇ, ਚੋਰ ਆ ਗੁਰੂ ਦੇ।